ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਵੀਡੀਓ ਨੰਬਰ ਦੋ ਵਿੱਚ ਗੱਲ ਕਰਾਂਗੇ ਪਾਠ ਪਹਿਲੇ ਦੀ ਦੂਜੀ ਸਾਖੀ, ਗੁਰੂ ਦਾ ਅਦਬ। ਇਹ ਸਾਖੀ ਵੀ ਕੁਝ ਗੁਰੂ ਪਿਆਰਿਆਂ ਦੇ ਮਨਾਂ ਵਿੱਚ ਸ਼ੰਕੇ ਖੜੇ ਕਰੇਗੀ, ਪਰ ਦਾਸ ਆਪਣੀ ਤੁੱਛ ਬੁੱਧੀ ਅਨੁਸਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਅਖੀਰ ਵਿੱਚ ਜਵਾਬ ਦੇਣ ਦੀ ਕੋਸ਼ਿਸ਼ ਕਰੇਗਾ। ਆਓ ਪਹਿਲਾਂ ਸਾਖੀ ਸਰਵਣ ਕਰੀਏ ਭਾਈ ਦਲਜੀਤ ਸਿੰਘ ਜੀ ਦੀ ਜ਼ੁਬਾਨੀ। ਇਹ ਘਟਨਾ ਮੈਨੂੰ ਬਲਬੀਰ ਸਿੰਘ ਪੂਤਨਾ ਨੇ ਜੇਲ੍ਹ ਵਿੱਚ ਸੁਣਾਈ ਸੀ। ਬਲਬੀਰ ਸਿੰਘ ਅਤੇ ਉਹਦੇ ਸਾਥੀ ਸਿੰਘ ਜਗਰਾਉਂ ਕੋਲ ਨਾਨਕਸਰ ਗੁਰੂ ਘਰ ਵਿੱਚ ਮੱਥਾ ਟੇਕਣ ਗਏ। ਜਦੋਂ ਉਹਨਾਂ ਨੇੜੇ ਜਾ ਕੇ ਵੇਖਿਆ ਤਾਂ ਇੱਕ ਪਾਸੇ ਚਿੱਟੀ ਐਂਬੈਸਡਰ ਗੱਡੀ ਖੜ੍ਹੀ ਸੀ ਤੇ ਤਿੰਨ ਚਾਰ ਪੁਲਿਸ ਦੀਆਂ ਗੱਡੀਆਂ ਵੀ ਖੜ੍ਹੀਆਂ ਸਨ। ਪਹਿਲਾਂ ਉਹਨਾਂ ਦੇ ਮਨ ਵਿੱਚ ਇਹ ਆਇਆ ਕਿ ਪਿੱਛੇ ਮੁੜ ਜਾਈਏ। ਦੂਜੇ ਪਲ ਹੀ ਉਹਨਾਂ ਦੇ ਮਨ ਵਿੱਚ ਇਹ ਖਿਆਲ ਵੀ ਆਇਆ ਕਿ ਇੰਨੀ ਨੇੜਿਓਂ ਮੁੜਨਾ ਸ਼ੱਕ ਪੈ ਸਕਦਾ ਹੈ ਪੁਲਿਸ ਨੂੰ। ਇਸ ਕਰਕੇ ਉਹ ਮੱਥਾ ਟੇਕਣ ਲਈ ਅੰਦਰ ਵੀ ਚਲੇ ਗਏ। ਉਹਨਾਂ ਕੋਲ ਡੱਬ ਵਾਲੇ ਹਥਿਆਰ ਸਨ। ਜਦੋਂ ਉਹ ਮੱਥਾ ਟੇਕ ਕੇ ਸੰਗਤ ਵਿੱਚ ਬੈਠ ਗਏ ਤਾਂ ਉਹਨਾਂ ਨੇ ਵੇਖਿਆ ਕਿ ਬਾਕੀ ਲੋਕਾਂ ਵਿੱਚ ਇੱਕ ਲੰਮਾ ਜੁਆਨ ਕੋਨ ਮੋਹਨ ਬੰਦਾ ਸੀ, ਜੋ ਵੇਖਣ ਨੂੰ ਕੋਈ ਵੱਡਾ ਸਰਕਾਰੀ ਅਹੁਦੇਦਾਰ ਲੱਗ ਰਿਹਾ ਸੀ। ਉਹਨੇ ਬੜੀ ਸ਼ਰਧਾ ਨਾਲ ਪਰਿਕਰਮਾ ਕਰਕੇ ਦੋਵੇਂ ਹੱਥ ਜੋੜ ਕੇ ਮੱਥਾ ਟੇਕਿਆ ਅਤੇ ਉਹਨਾਂ ਦੇ ਨੇੜੇ ਹੀ ਬੈਠ ਗਿਆ। ਬਲਬੀਰ ਸਿੰਘ ਦੇ ਇੱਕ ਸਾਥੀ ਸਿੰਘ ਨੇ ਉਸ ਬੰਦੇ ਨੂੰ ਪਛਾਣ ਲਿਆ ਤੇ ਬਲਬੀਰ ਸਿੰਘ ਦੇ ਕੰਨ ਵਿੱਚ ਕਿਹਾ ਕਿ ਇਹ ਪੁਲਿਸ ਵਾਲਾ ਚਾਟੋਪਾਧਿਆਇ ਹੈ, ਜੋ ਉਸ ਵੇਲੇ ਲੁਧਿਆਣੇ ਦਾ ਜ਼ਿਲ੍ਹਾ ਮੁਖੀ ਸੀ ਅਤੇ ਉਹਦਾ ਨਾਂ ਸਿੰਘਾਂ ਖਿਲਾਫ ਲੜਨ ਵਿੱਚ ਬੜਾ ਮਸ਼ਹੂਰ ਸੀ। ਉਹਦੇ ਬਾਰੇ ਸੁਣ ਕੇ ਬਲਬੀਰ ਸਿੰਘ ਅਤੇ ਬਾਕੀ ਸਿੰਘ ਅਚੰਭਿਤ ਹੋ ਗਏ ਅਤੇ ਉਹਨਾਂ ਦੇ ਮਨ ਵਿੱਚ ਇਹ ਖਿਆਲ ਵੀ ਆਇਆ ਕਿ ਇਹਨੂੰ ਇੱਥੇ ਮਾਰ ਕੇ ਬੜੇ ਹੀ ਸੌਖੇ ਤਰੀਕੇ ਨਾਲ ਪਿਛਲੇ ਪਾਸਿਓਂ ਕੰਧ ਟੱਪ ਕੇ ਨਿਕਲਿਆ ਜਾ ਸਕਦਾ ਹੈ। ਇੰਨਾ ਸੌਖਾ ਮੌਕਾ ਮੁੜ ਕੇ ਹੱਥ ਨਹੀਂ ਆਉਣਾ। ਇਸ ਨੇ ਬਲਬੀਰ ਸਿੰਘ ਹੋਰਾਂ ਦੇ ਜਥੇ ਦੇ ਮੁਖੀ ਭਾਈ ਨਿਰਵੈਰ ਸਿੰਘ ਦੀਪ ਸਿੰਘ ਵਾਲਾ ਕੇ ਸੀ ਐਫ ਨੂੰ ਕੁਝ ਸਮਾਂ ਪਹਿਲਾਂ ਰਾਜਸਥਾਨ ਵਿੱਚ ਲਿਜਾ ਕੇ ਤਸ਼ੱਦਦ ਕਰਕੇ ਸ਼ਹੀਦ ਕੀਤਾ ਸੀ। ਬਲਬੀਰ ਸਿੰਘ ਉਸ ਮੌਕੇ ਨੂੰ ਯਾਦ ਕਰਕੇ ਕਹਿਣ ਲੱਗਾ ਕਿ ਅਸੀਂ ਦੁਬਿਧਾ ਵਿੱਚ ਪੈ ਗਏ। ਇੱਕ ਪਾਸੇ ਤਾਂ ਸਾਡੇ ਮਨਾਂ ਵਿੱਚੋਂ ਇਹ ਗੱਲ ਉੱਠ ਰਹੀ ਸੀ ਕਿ ਇਹਨੂੰ ਮਾਰ ਕੇ ਨਿਕਲ ਜਾਈਏ, ਪਰ ਦੂਜੇ ਪਾਸੇ ਸਾਡੀ ਆਤਮਾ ਇਹ ਗੱਲ ਮੰਨ ਨਹੀਂ ਰਹੀ ਸੀ। ਇੱਕ ਵਾਰ ਅਸੀਂ ਮਨ ਬਣਾ ਲਿਆ ਤੇ ਖੜ੍ਹੇ ਹੋਣ ਲੱਗੇ, ਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਹੀਆ ਨਹੀਂ ਪਿਆ। ਗੁਰੂ ਸਾਹਿਬ ਦਾ ਸਤਿਕਾਰ ਹੱਥ ਆਏ ਦੁਸ਼ਮਣ ਨੂੰ ਮਾਰਨ ਦੀ ਚਾਹ ਤੇ ਭਾਰੂ ਪੈ ਗਿਆ। ਅਸੀਂ ਮੁੜ ਬੈਠ ਗਏ ਅਤੇ ਆਪਣੀ ਸਲਾਹ ਨੂੰ ਮਿਟਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਨੂੰ ਵੱਡਾ ਜਾਣ ਕੇ ਬੈਠੇ ਰਹੇ। ਕਿੰਨਾ ਚਿਰ ਆਪਣੇ ਅਤੇ ਪੰਥ ਦੇ ਦੁਸ਼ਮਣ ਨੂੰ ਵੇਖਦੇ ਰਹੇ। ਫਿਰ ਉਹ ਉੱਠ ਕੇ ਚਲਾ ਗਿਆ ਤੇ ਕੁਝ ਚਿਰ ਮਗਰੋਂ ਅਸੀਂ ਵੀ ਉੱਥੋਂ ਵਾਪਸ ਤੁਰ ਪਏ। ਉਦੋਂ ਬਾਹਰ ਨਿਕਲ ਕੇ ਵੀ ਇੱਕ ਵਾਰ ਲੱਗਿਆ ਕਿ ਮਾਰ ਦੇਣਾ ਚਾਹੀਦਾ ਸੀ, ਬਾਅਦ ਵਿੱਚ ਛੱਡ ਦੇਣਾ ਹੀ ਠੀਕ ਮਹਿਸੂਸ ਹੋਇਆ ਤੇ ਪਛਤਾਵਾ ਵੀ ਕੋਈ ਨਹੀਂ ਹੋਇਆ। ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਨਾਨਕਸਰ ਵਾਲੇ ਬਾਬਿਆਂ ਦਾ ਸ਼ਰਧਾਲੂ ਸੀ ਤੇ ਕਈ ਵਾਰ ਉੱਥੇ ਆਉਂਦਾ ਸੀ। ਇਹ ਸਿੰਘ ਜਿਹੜੇ ਉਸ ਵੇਲੇ ਗੁਰੂ ਘਰ ਵਿੱਚ ਉਹਦੇ ਨੇੜੇ ਬੈਠੇ ਸਨ, ਇਹ ਉਹ ਸਿੰਘ ਸਨ ਜੋ ਜੰਗ ਦੇ ਮੈਦਾਨ ਵਿੱਚ ਦੁਸ਼ਮਣ ਨੂੰ ਵੇਂਹਦੇ ਸਾਰ ਹੀ ਗੋਲੀ ਮਾਰ ਦਿਆ ਕਰਦੇ ਸਨ। ਉਹਨਾਂ ਕਦੇ ਵੀ ਕੋਈ ਵੀ ਢਿੱਲ ਮੱਠ ਨਹੀਂ ਵਿਖਾਈ ਜੰਗ ਵਿੱਚ। ਉਸ ਦਿਨ ਉਹਨਾਂ ਸਾਹਮਣੇ ਉਹ ਦੁਸ਼ਮਣ ਆ ਗਿਆ ਜਿਸ ਨੂੰ ਉਹ ਚਿਰਾਂ ਤੋਂ ਲੱਭ ਰਹੇ ਸਨ, ਪਰ ਉਹਨਾਂ ਸਿੰਘਾਂ ਨੇ ਉੱਥੇ ਉਸ ਨੂੰ ਨਹੀਂ ਮਾਰਿਆ, ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਅਦਬ ਕਰਕੇ। ਸੋ ਪਿਆਰਿਓ, ਇਹ ਸੀ ਦੂਜੀ ਸਾਖੀ ਜੋ ਆਪ ਜੀ ਨੇ ਸਰਵਣ ਕੀਤੀ ਹੈ। ਹਾਂਜੀ, ਹੁਣ ਕੁਝ ਵੀਰ ਭੈਣ ਸ਼ੰਕਾ ਕਰਨਗੇ ਕਿ ਮੱਸੇ ਨੂੰ ਤੇ ਕੇਰੜ ਵਰਗਿਆਂ ਨੂੰ ਤਾਂ ਗੁਰੂ ਘਰ ਦੇ ਅੰਦਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ ਹੀ ਮਾਰਿਆ ਗਿਆ ਸੀ ਤੇ ਇਸ ਨੂੰ ਨਾ ਮਾਰ ਕੇ ਅਸੀਂ ਕੀ ਖੱਟਿਆ। ਪਿਆਰਿਓ, ਤੁੱਛ ਬੁੱਧੀ ਅਨੁਸਾਰ ਮੇਰਾ ਜਵਾਬ ਇਹ ਹੈ, ਮੱਸਾ ਰੰਗੜ ਤੇ ਕੇਰੜ ਵਰਗੇ ਗੁਰੂ ਘਰ ਤੇ ਗੁਰੂ ਸਾਹਿਬ ਨੂੰ ਬੇਅਦਬ ਕਰਦੇ ਹੋਏ ਮਾਰੇ ਗਏ ਸੀ। ਮੱਸੇ ਨੇ ਕੰਜਰੀਆਂ ਦਰਬਾਰ ਸਾਹਿਬ ਵਿੱਚ ਨਚਾਈਆਂ ਤੇ ਸੁੱਖਾ ਸਿੰਘ ਮਹਿਤਾਬ ਸਿੰਘ ਵੱਲੋਂ ਅੰਦਰ ਹੀ ਝਟਕ ਦਿੱਤਾ ਗਿਆ ਤੇ ਕੇਰੜ ਵਰਗਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਉਹਨਾਂ ਦੀ ਹਜ਼ੂਰੀ ਵਿੱਚ ਹੀ ਗਾਲਾਂ ਕੱਢ ਰਿਹਾ ਸੀ ਤੇ ਘੇਰੜ ਨੂੰ ਬਾਬਾ ਬਿਧੀ ਚੰਦ ਜੀ ਨੇ ਘਸੁੰਨ ਨਾਲ ਹੀ ਮਾਰ ਕੇ ਨਦੀ ਵਿੱਚ ਸੁੱਟ ਦਿੱਤਾ ਸੀ। ਪਰ ਚਾਟੋਪਾਧਿਆਏ ਭਾਵੇਂ ਸਵਾਰਥ ਕਰਕੇ ਜਾਂ ਕਿਸੇ ਹੋਰ ਕਾਰਨ ਲਈ ਵੀ ਗੁਰੂ ਘਰ ਨਾਨਕਸਰ ਦਾ ਅਤੇ ਬਾਬਿਆਂ ਦਾ ਸ਼ਰਧਾਲੂ ਸੀ ਤੇ ਬੜੀ ਹੀ ਸ਼ਰਧਾ ਭਾਵਨਾ ਨਾਲ ਬੈਠਾ ਹੋਣ ਕਰਕੇ ਸਿੰਘਾਂ ਨੇ ਉਸ ਨੂੰ ਨਹੀਂ ਮਾਰਿਆ। ਸੋ ਗੁਰੂ ਪਿਆਰਿਓ, ਆਪ ਜੀ ਆਪਣੀ ਰਾਏ ਕਮੈਂਟਾਂ ਵਿੱਚ ਦੇ ਜਾਇਓ। ਸਿੰਘਾਂ ਦੇ ਅਣਮੁੱਲੇ ਇਤਿਹਾਸ ਦੀ ਇਸ ਜਾਣਕਾਰੀ ਨੂੰ ਆਪਣੇ ਮਿੱਤਰਾਂ ਨਾਲ, ਪਰਿਵਾਰ ਨਾਲ ਸਾਂਝਾ ਜ਼ਰੂਰ ਕਰੋ ਤਾਂ ਕਿ ਵੱਧ ਤੋਂ ਵੱਧ ਕੌਮ ਆਪਣੇ ਇਹਨਾਂ ਗੁੰਮਨਾਮ ਯੋਧਿਆਂ ਨੂੰ ਜਾਣੇ ਤੇ ਬੰਦੀ ਸਿੰਘਾਂ ਦੀ, ਕਿਸਾਨਾਂ ਦੀ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਪਾਠ ਅਰਦਾਸ ਜ਼ਰੂਰ ਕਰੋ। ਦਾਸ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।